ਸੁ ਕਹੁ ਤਲ ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ ਹੁ ਵਸੈ ਫਤਖ ਸੰਧੀ ਨੂਰੇ ਅਰਸਹੁ ਕੁਰਸਹੁ ਛਟਿਐ ਤੁੱਤੇ ਬਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕਟਈਆ ਸਜਣ ਸੱਚੇ ਪਾਤਿਸਾ ਸਿਰ ਸਾਹਾ ਦਾਸਾ ਜਿਸ ਪਾਸ ਬਹਿਠਿਆ ਸੋਹੀਆ ਸਭ ਦਾ ਦਾ ਵੇਸਾ ਸਜਣ ਸੱਚਾ ਪਾ ਤਿਸਾ ਹੋ ਸਿਰ ਸਾਹਾ ਦੇ ਜਿਸ ਪਾਸ ਬਹਿਠਿਆ ਸਬਨਾ ਦਾ ਵੇਸਾ ਸਤ ਹੇ ਬਜੀ ਸਲੋਕ ਮਹੱਲਤੀ ਜਾ ਭਗਤ ਜਨਾ ਕਾ ਆਪ ਟੁੱਠਾ ਮੇਰਾ ਪਿਆਰਾ ਲਾਇਨਾ ਜਨ ਲਾਇ ਪਾਤ ਸਾਹੀ ਭਗਤ ਜਨਾ ਕਉ ਦਿੱਤੀ ਆਲਾ ਸਿਰ ਛੱਤ ਸੱਚਾ ਹਾਰ ਬਣਾਈ ਭਗਤ ਜਨਾ ਕਾ ਆਪ ਤੁਫਾ ਮੇਰਾ ਪਿਆਰਾ ਜਨ ਲਾਈ ਪਾਤਿ ਸਾਹੀ ਭਗਤ ਜਨਾ ਕਉ ਦਿੱਤੀ ਅਨ ਸਰਛਤ ਸੱਚਾ ਹਰ ਬਣਾਈ ਸਦਾ ਸੁਖੀਏ ਨਿਰਮਲੇ ਸਤਿਗੁਰ ਕੀ ਕਾਰ ਕਮਾਈ ਰਾਜੇ ਉਹਨਾ ਅਖੀਆ ਹੈ ਪਰ ਮਰ ਹੈ ਫਿਰ ਜੂਨੀ ਪਾਹੀ ਨਾਨਕ ਵੇਲਾਵ ਨਕੀ ਵਢੀ ਫਿਰਹਾ ਸਬਾ ਮੂਲ ਨਾ ਪਾਹੀ ਮਹੱਲਾ ਤੀਜਾ ਸੋਨਾ ਸੁਖ ਆਏ ਸਾਦ ਨਾ ਆਇਓ ਜਿ ਚਰ ਗੁਰਮੁਖ ਸ਼ਬਦ ਨਾ ਲਾਗੈ ਸਤ ਗੁਰ ਸੇਵੈ ਨਾਮ ਮਨ ਵਸੈ ਵਿਚਹੁ ਪ੍ਰਮਾ ਪਾਉ ਲੱਗਾ ਜੇ ਹਸਤ ਗੁਰ ਨੂੰ ਜਾਣ ਤੇ ਹੋਵਾ ਤਾਂ ਸੱਚ ਨਾਮ ਲੈਵ ਲੱਗਾ ਨਾਨਕ ਨਾਮ ਮਿਲਾਵੜੇ ਸੋਹਣਾ ਆਗਾਂ ਪੌੜੀ ਗੁਰ ਸਿੱਖਾਂ ਮਾਨ ਹਰਪ੍ਰੀਤ ਹੈ ਗੁਰ ਪੂਜਣ ਆਵਹਿ ਹਰਨਾਮ ਵਣਜਹ ਰਾਗ ਸੇਉ ਲਾਹ ਹਰਨਾਮ ਮੁਲਾ ਜਾਵਹਿ ਗੁਰ ਸਿੱਖਾ ਕੇ ਮੁਖ ਉਜਲੇ ਹਰ ਦਰਦ ਹੈ ਭਾਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਖ ਗੋੜ ਸਾਜ ਕਰਾਵਹਿ ਤੇਨਾ ਗੁਰ ਸਿੱਖਾਂ ਕਾ ਹਵਾਰਿਆ ਜੋ ਬਹੰਦੇ ਆ ਉਠਦੇ ਆ ਹਰ ਨਾਮ ਤੇ ਆਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਾਦ ਪਾਗੇ ਸਖ ਗੁਣ ਸਾਜ ਕਰਾਵਹਿ ਤੇ ਨਾ ਗੁਰ ਸਿਖਾ ਕਾ ਹਉ ਆਰਿਆ ਜੋ ਵਹੰਦਿਆ ਉਠਦਿਆ ਹਰ ਨਾਮ ਤੇ ਆਵਹਿ ਵਾਹੀ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਵਗਤ ਜਲਾ ਕਾ ਆਪ ਤੁਠਾ ਮੇਰਾ ਪਿਆਰਾ ਆਪੇ ਲਾਇਨਾ ਜਾਣ ਲਾਇ ਪਾਤਿਸਾਹੀ ਭਗਤ ਜਨਾ ਕਉ ਦਿੱਤੀ ਆਲਾ ਸਿਰ ਛੱਤ ਸੱਚਾ ਹਰ ਬੜਾਈ ਰਾਗ ਬੜਾ ਹਸਦੀ ਉਹਾਰ ਦੀ ਪਾਉੜੀ 11ਵੀਂ ਸਲੋਕਾ ਨਾਲ